ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਔਖਦ ਤੇਰੋ ਨਾਮ ਦਿਆਲ, ਮੋਹਿ ਆਤਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰੇ ਪਿਰਤ ਪਾਲ। ਔਖਦ ਤੇਰੋ ਨਾਮ ਦਿਆਲ, ਮੋਹਿ ਆਤਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰੇ ਪ੍ਰਿਤਪਾਲ। ਰਹਾਉ।
ਧਾਰ ਆ ਨਗਰੋ ਸੁਆਮੀ ਮੇਰੇ ਦੁਤੀਆ ਭਉ ਨਿਵਾਰ। ਬੰਧਨ ਕਾਟ ਲਿਓ ਆਪਣੇ ਕਰ, ਕਬੂ ਨਾ ਆਵੈ ਹਾਰ। ਤੇਰੀ ਸ਼ਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ। ਤੇਰੀ ਸ਼ਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹਲਾ ਪੰਜਵਾਂ। ਔਖਦ ਤੇਰੋ ਨਾਮ ਦਿਆਲ ਮੋਹਿ, ਆਤਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰੇ ਪ੍ਰਿਤਪਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਸਾਹਿਬ ਜੀ। ਸਗਲ ਦਵਾਰ ਕੋ ਛਾੜ ਕੈ ਗਇਓ ਤੁਆਰੋ ਦੁਆਰ। ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਜੀ। ਸਵਈਆ। ਭਾਜਨ ਕਾਇ ਕੋ ਜੂਝ ਮਰੋ ਗ੍ਰਹਿ ਜਾਹੋ, ਭਲੋ ਦਿਨ ਕੋਇ ਕਜੀਜੋ। ਭਾਜਨ ਕਾਇ ਕੋ ਜੂਝ ਮਰੋ ਗ੍ਰਹਿ ਜਾਹੋ, ਭਲੋ ਦਿਨ ਕੋਇ ਜੀ ਜੋ। ਖਾਤ ਹਲਾ ਹਲ ਕਿਉ ਆਪਣੇ ਕਰ ਜਾਏ ਧਾਮ ਸੁਧਾਰੋ ਸੋ ਪੀਜੋ। ਜੋ ਕਹੈ ਭੂਪਤ ਬਾਣ ਹਨਿਓ ਮੁਖ ਤੇ ਕਹਿਓ ਜੁਦੇ ਕੋ ਹਲ ਲੀਜੋ। ਲਾਗਤ ਬਾਣ ਗਿਰਿਓ ਮੁਰਛਾਏ ਕੇ ਸਰੌਣ ਗਿਰਿਓ ਸਗਰੋ ਅੰਗ ਭੀਜੋ।
ਜੋ ਕੈ ਭੂਪਤ ਬਾਣ ਹਨਿਓ, ਮੁਖ ਤੇ ਕਹਿਓ ਜੁਧੇ ਕੋ ਫਲ ਲੀਜੋ। ਲਾਗਤ ਬਾਣ ਗਰਿਓ ਮੁਰਛਾਏ ਕੈ, ਸ਼ਰੌਣ ਗਿਰਿਓ ਸਗਰੋ ਅੰਗ ਭੀਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।